ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦੇ ਬਹੁਤ ਕਾਰਨ ਸੀ। ਕੁਝ ਕਾਰਨ ਬਹੁਤ ਵੱਡੇ ਸੀ, ਕੁਝ ਛੋਟੇ ਕਾਰਨ ਸੀ, ਜਿਨ੍ਹਾਂ ਕਾਰਨਾਂ ਦੇ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ। ਉਹ ਕਿਹੜੇ ਕਾਰਨ ਸਨ, ਆਪਾਂ ਉਹਨਾਂ ਕਾਰਨਾਂ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਗੱਲ ਕਰਦੇ ਹਾਂ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਤਾਂ ਅੱਜ ਤੱਕ ਅਸੀਂ ਇਹੋ ਹੀ ਸਰਵਣ ਕੀਤਾ ਹੈ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਚੰਦੂ ਦੀ ਲੜਕੀ ਦਾ ਰਿਸ਼ਤਾ ਜਿਹੜਾ ਸੀ ਉਹ ਸਵੀਕਾਰ ਨਹੀਂ ਕੀਤਾ, ਜਿਹਦੇ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਕੋਈ ਇੰਨਾ ਵੱਡਾ ਕਾਰਨ ਨਹੀਂ ਸੀ ਜਿਹਦੇ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਹੋਵੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦੇ ਵੱਡੇ ਅੱਠ ਕਾਰਨ ਹੈ। ਆਪਾਂ ਉਹਨਾਂ ਅੱਠਾਂ ਕਾਰਨਾਂ ਨੂੰ ਵਿਚਾਰਨ ਦਾ ਯਤਨ ਕਰ ਰਹੇ ਹਾਂ। ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੇਲੇ ਸਿੱਖੀ ਦਾ ਫੈਲਾਅ ਬਹੁਤ ਦੂਰ ਦੂਰ ਤੱਕ ਹੋ ਗਿਆ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦੂਰ ਦੂਰ ਤੱਕ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਸੀ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਤਾਂ ਜਿੱਥੇ ਜਿੱਥੇ ਜਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਖੀ ਦਾ ਬੀਜ ਬੀਜਿਆ ਸੀ, ਉੱਥੇ ਹੁਣ ਸਿੱਖੀ ਦਾ ਵੱਡਾ ਬੂਟਾ ਜਿਹੜਾ ਉਹ ਬਣ ਚੁੱਕਾ ਸੀ, ਭਾਵ ਸਿੱਖੀ ਦਾ ਫੈਲਾਅ ਹੋ ਚੁੱਕਾ ਸੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਹੜਾ ਸੀ ਉਹ ਬਾਈ ਮੰਜੀਆਂ ਸਥਾਪਿਤ ਕੀਤੀਆਂ ਸੀ, ਜਿਹੜੇ ਦੂਰ ਦੂਰ ਤੱਕ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਸੀ। ਗੁਰੂ ਰਾਮਦਾਸ ਸਾਹਿਬ ਜੀ ਨੇ ਮਸੰਦ ਪ੍ਰਥਾ ਕਾਇਮ ਕੀਤੀ ਸੀ, ਜਿਹੜੇ ਨਾਲੇ ਸਿੱਖੀ ਦਾ ਪ੍ਰਚਾਰ ਕਰਦੇ ਸੀ ਤਾਂ ਨਾਲੇ ਕਾਰ ਭੇਟਾ ਲਿਆ ਕੇ ਗੁਰੂ ਦਰਬਾਰ ਵਿੱਚ ਜਮ੍ਹਾਂ ਕਰਵਾਉਂਦੇ ਸੀ। ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵੇਲੇ ਤੱਕ ਸੰਗਤ ਹੁਣ ਦੂਰੋਂ ਦੂਰੋਂ ਗੁਰੂ ਦਰਬਾਰ ਦੇ ਵਿੱਚ ਆਉਣੀ ਆਰੰਭ ਹੋ ਗਈ ਸੀ। ਇੱਥੋਂ ਤੱਕ ਕਿ ਬਹੁਤ ਸਾਰੇ ਜਿਹੜੇ ਗੈਰ ਧਰਮਾਂ ਨੂੰ ਮੰਨਣ ਵਾਲੇ ਉਹਨਾਂ ਦੇ ਪ੍ਰਚਾਰਕ ਲੋਕ ਸਨ, ਉਹ ਵੀ ਸਿੱਖ ਬਣ ਗਏ ਸੀ। ਇੱਥੋਂ ਤੱਕ ਕਿ ਜਿਹੜਾ ਜਲੰਧਰ ਦਾ ਫੌਜਦਾਰ ਸੀ, ਉਹ ਵੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਸ਼ਰਧਾਲੂ ਬਣ ਗਿਆ। ਤਾਂ ਉਸ ਵੇਲੇ ਕੇਂਦਰ ਦੀ ਵਜ਼ਾਰਤ ਦੇ ਵਿੱਚ ਵਜ਼ੀਰ ਖਾਂ ਜਿਹੜਾ ਸੀ, ਉਹ ਵੀ ਗੁਰੂ ਨਾਨਕ ਸਾਹਿਬ ਦੇ ਘਰ ਦਾ ਸ਼ਰਧਾਲੂ ਬਣ ਚੁੱਕਾ ਸੀ। ਸਾਈਂ ਮੀਆਂ ਮੀਰ ਜੀ ਜਿਹੜੇ ਸਨ, ਉਹ ਵੀ ਗੁਰੂ ਘਰ ਦੇ ਸ਼ਰਧਾਲੂ ਬਣ ਚੁੱਕੇ ਸਨ। ਸਖੀ ਸਰਵਰਾਂ ਨੂੰ ਛੱਡ ਕੇ ਭਾਈ ਮੰਝ ਜੀ, ਭਾਈ ਬਹਿਲੋ ਜੀ ਵਰਗੇ ਸਿੱਖ ਜਿਹੜੇ ਸਨ, ਉਹ ਵੀ ਉਧਰੋਂ ਇੱਧਰ ਆ ਚੁੱਕੇ ਸੀ, ਭਾਵ ਸਿੱਖ ਬਣ ਚੁੱਕੇ ਸਨ। ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵੇਲੇ ਸਿੱਖੀ ਦਾ ਬਹੁਤ ਜ਼ਿਆਦਾ ਪ੍ਰਚਾਰ ਹੁੰਦਾ ਹੈ ਤੇ ਫੈਲਾਅ ਹੁੰਦਾ ਹੈ, ਜਿਹੜਾ ਵਿਰੋਧੀਆਂ ਨੂੰ ਚੰਗਾ ਨਹੀਂ ਲੱਗਦਾ। ਇਸੇ ਕਰਕੇ ਵਿਰੋਧੀਆਂ ਦੀ ਨਿਗਾਹ ਦੇ ਵਿੱਚ ਸਿੱਖੀ ਜਿਹੜੀ ਉਹ ਰੜਕਦੀ ਸੀ ਤੇ ਇਹਨੂੰ ਉਹ ਖਤਮ ਕਰਨਾ ਚਾਹੁੰਦੇ ਸੀ। ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵੇਲੇ ਜਿਹੜੇ ਸੀ ਸਿੱਖੀ ਦੇ ਹੋਰ ਵੱਡੇ ਕਾਰਜ ਹੋਏ, ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ sri darbar sahib ਦੀ ਉਸਾਰੀ ਹੋਈ ਔਰ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਹੋਈ। ਹੁਣ ਕਿਸੇ ਵੀ ਧਰਮ ਦੀ ਸਥਾਪਨਾ ਦੇ ਵਾਸਤੇ ਤਿੰਨ ਚੀਜ਼ਾਂ ਦੀ ਲੋੜ ਹੁੰਦੀ ਹੈ: ਅਹਿਲੇ ਮੁਕਾਮ, ਅਹਿਲੇ ਕਲਾਮ ਤੇ ਅਹਿਲੇ ਨਿਜ਼ਾਮ। ਹੁਣ ਮੁਕਾਮ ਦਾ ਭਾਵ ਟਿਕਾਣਾ। ਸ਼੍ਰੀ ਅੰਮ੍ਰਿਤਸਰ ਸਾਹਿਬ ਕੇਂਦਰੀ ਸਥਾਨ ਬਣ ਚੁੱਕਾ ਸੀ, ਟਿਕਾਣਾ ਬਣ ਚੁੱਕਾ ਸੀ। ਕਲਾਮ ਭਾਵ ਵਿਚਾਰਧਾਰਾ, ਬਾਣੀ। ਹੁਣ ਬਾਣੀ ਦਾ ਗ੍ਰੰਥ ਜਿਹੜਾ ਉਹ ਤਿਆਰ ਹੋ ਚੁੱਕਾ ਸੀ।
ਤੇ ਨਿਜ਼ਾਮ ਦਾ ਭਾਵ ਹੁੰਦਾ ਪ੍ਰਬੰਧ, ਔਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਖੁਦ ਜਿਹੜੇ ਉਹ ਪ੍ਰਬੰਧਕ ਸੀ। ਤਾਂ ਇੱਕ ਵੱਖਰਾ ਧਰਮ ਜਿਹੜਾ ਸੀ ਉਹ ਦੁਨੀਆ ਦੇ ਉੱਪਰ ਪ੍ਰਗਟ ਹੋ ਚੁੱਕਾ ਸੀ। ਤਾਂ ਇਸੇ ਕਰਕੇ ਵਿਰੋਧੀਆਂ ਨੂੰ ਇਹ ਗੱਲ ਰੜਕਦੀ ਸੀ ਕਿ ਨਵਾਂ ਧਰਮ ਜਿਹੜਾ ਉਹ ਸਥਾਪਿਤ ਹੋ ਗਿਆ ਹੈ, ਇਸੇ ਕਰਕੇ ਉਹ ਇਸ ਧਰਮ ਨੂੰ ਖਤਮ ਕਰਨਾ ਚਾਹੁੰਦੇ ਸੀ। ਤਾਂ ਦੂਸਰਾ ਵੱਡਾ ਕਾਰਨ ਸੀ, ਉਹ ਸੀ ਗੁਰੂ ਨਾਨਕ ਸਾਹਿਬ ਦੇ ਘਰ ਦੀ ਵਿਚਾਰਧਾਰਾ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੀ ਵਿਚਾਰਧਾਰਾ ਜਿਹੜੀ ਉਹ ਸਾਰਿਆਂ ਨੂੰ ਬਰਾਬਰਤਾ ਦਿੰਦੀ ਹੈ, ਸਾਰਿਆਂ ਨੂੰ ਹੱਕ ਦਿੰਦੀ ਹੈ, ਜਾਤਾਂ ਪਾਤਾਂ ਦਾ ਖੰਡਨ ਕਰਦੀ ਹੈ, ਜ਼ੁਲਮ ਕਰਨ ਵਾਲੇ ਜਿਹੜੇ ਜ਼ਾਲਮ ਲੋਕ ਸਨ ਉਹਨਾਂ ਨੂੰ ਰੋਕਦੀ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੀ ਵਿਚਾਰਧਾਰਾ ਹੀ ਸ਼ਹਾਦਤ ਦਾ ਸਭ ਤੋਂ ਵੱਡਾ ਕਾਰਨ ਸੀ। ਜਦੋਂ ਰੋਜ਼ ਪੜ੍ਹਿਆ ਜਾਂਦਾ ਹੈ ਆਸਾ ਜੀ ਕੀ ਵਾਰ ਦੇ ਵਿੱਚ ਕਿ ਮਾਨਸ ਖਾਣੇ ਕਰੇ ਨਮਾਜ਼, ਛੁਰੀ ਵਗਾਇਨ ਤਿੰਨ ਗਲ ਤਾਗ। ਹੁਣ ਵੀ ਜਿਹੜਾ ਤਿੰਨ ਧਾਗਿਆਂ ਦਾ ਜਨੇਊ ਪਾ ਕੇ ਬੈਠਾ ਹੋਇਆ ਹੈ ਉਹ ਵੀ ਲੋਕਾਂ ਨੂੰ ਲੁੱਟ ਰਿਹਾ ਹੈ, ਗਰੀਬ ਹੱਤਿਆ ਕਰ ਰਿਹਾ ਹੈ, ਲੋਕਾਂ ਨੂੰ ਮਾਰ ਰਿਹਾ ਹੈ। ਤਾਂ ਜਿਹੜਾ ਨਮਾਜ਼ ਪੜ੍ਹ ਰਿਹਾ ਪੰਜ ਵਕਤ ਦੀ, ਉਹ ਵੀ ਲੋਕਾਂ ਨੂੰ ਲੁੱਟਦਾ ਪਿਆ ਹੈ। ਤਾਂ ਇਹ ਵਿਚਾਰਧਾਰਾ ਕਿਵੇਂ ਚੰਗੀ ਲੱਗ ਸਕਦੀ ਸੀ? ਜਿਹੜਾ ਬ੍ਰਾਹਮਣ ਕਹਿੰਦਾ ਹੈ ਮੈਂ ਸਭ ਤੋਂ ਉੱਚਾ ਹਾਂ, ਮੈਂ ਸਭ ਤੋਂ ਪਵਿੱਤਰ ਹਾਂ, ਮੈਂ ਬ੍ਰਹਮਾ ਦੇ ਮੁਖ ਤੋਂ ਪੈਦਾ ਹੋਇਆ ਹਾਂ, ਤਾਂ ਦੂਸਰੇ ਪਾਸੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਤੁਮ ਕਤ ਬਾਹਮਣ ਹਮ ਕਤ ਸੂਦ, ਦੱਸ ਤੇਰੇ ਵਿੱਚ ਤੇ ਮੇਰੇ ਵਿੱਚ ਫਰਕ ਕੀ ਹੈ? ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਹੁਣ ਇਹ ਵਿਚਾਰਧਾਰਾ ਕਿਵੇਂ ਚੰਗੀ ਲੱਗ ਸਕਦੀ ਸੀ? ਇਹ ਵਿਚਾਰਧਾਰਾ ਕਿਵੇਂ ਚੰਗੀ ਲੱਗ ਸਕਦੀ ਹੈ ਕਿ ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ? ਜਿਹੜੀ ਬਾਣੀ ਜਿਹੜੀ ਸੀ ਇਹਨਾਂ ਲੋਕਾਂ ਦੇ ਕਰਮ ਕਾਂਡਾਂ ਨੂੰ ਤੋੜਦੀ ਸੀ, ਭਰਮ ਜਾਲ ਨੂੰ ਤੋੜਦੀ ਸੀ, ਜਿਹੜੀ ਬਾਣੀ ਹੈ ਉਹ ਸਾਰਿਆਂ ਨੂੰ ਬਰਾਬਰਤਾ ਦਿੰਦੀ ਸੀ। ਇਹ ਗੁਰਬਾਣੀ ਦੀ ਵਿਚਾਰਧਾਰਾ ਵੀ ਸਭ ਤੋਂ ਵੱਡਾ ਸ਼ਹਾਦਤ ਦਾ ਕਾਰਨ ਸੀ। ਇਸੇ ਕਰਕੇ ਸਮੇਂ-ਸਮੇਂ ਦੇ ਉੱਪਰ ਜਿਹੜੇ ਬ੍ਰਾਹਮਣ ਲੋਕ ਸਨ ਉਹਨਾਂ ਨੇ ਜਾ ਕੇ ਸ਼ਿਕਾਇਤਾਂ ਲਾਈਆਂ ਕਿ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੀ ਬਾਣੀ ਤੋਂ, ਵਿਚਾਰਧਾਰਾ ਤੋਂ ਸਾਨੂੰ ਜਿਹੜਾ ਉਹ ਖਤਰਾ ਹੈ। ਭਾਵੇਂ ਕਿ ਅਕਬਰ ਤੱਕ ਉਹਨਾਂ ਦੀ ਕਿਸੇ ਨੇ ਗੱਲ ਨਹੀਂ ਸੁਣੀ, ਪਰ ਜਹਾਂਗੀਰ ਦੇ ਵੇਲੇ ਜਿਹੜੀ ਸੀ ਉਹਨਾਂ ਦੀ ਮਨ ਦੀ ਮਨਸ਼ਾ ਜਿਹੜੀ ਉਹ ਪੂਰੀ ਹੋ ਗਈ ਸੀ। ਤਾਂ ਦੂਸਰਾ ਕਾਰਨ ਸੀ ਸਿੱਖੀ ਦੀ ਵਿਚਾਰਧਾਰਾ। ਤਾਂ ਫਿਰ ਇੱਕ ਹੋਰ ਕਾਰਨ ਸੀ, ਭਾਵੇਂ ਕਿ ਕਾਰਨ ਬਹੁਤਾ ਵੱਡਾ ਨਹੀਂ ਸੀ, ਪਰ ਕਾਰਨਾਂ ਦੇ ਵਿੱਚ ਇੱਕ ਸਹਿ ਕਾਰਨ ਜ਼ਰੂਰ ਸੀ, ਉਹ ਸੀ ਬਾਬੇ ਪ੍ਰਿਥੀ ਚੰਦ ਦੀ ਵਿਰੋਧਤਾ। ਬਾਬਾ ਪ੍ਰਿਥੀ ਚੰਦ ਚਾਹੁੰਦਾ ਸੀ ਗੁਰਤਾ ਗੱਦੀ ਦੇ ਉੱਪਰ ਮੈਂ ਬਿਰਾਜਮਾਨ ਹੋਵਾਂ, ਪਰ ਗੁਰਤਾ ਗੱਦੀ ਦੇ ਉੱਪਰ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸੁਸ਼ੋਭਿਤ ਹੋ ਗਏ। ਇਸੇ ਕਰਕੇ ਉਹਨੇ ਸਮੇਂ-ਸਮੇਂ ਦੇ ਉੱਪਰ ਗੁਰੂ ਘਰ ਦੀ ਵਿਰੋਧਤਾ ਕੀਤੀ, ਚਾਹੇ ਉਹਨੇ ਜਿਹੜਾ ਸੀ ਆਪਣੇ ਮਸੰਦਾਂ ਦੇ ਰਾਹੀਂ ਪ੍ਰਚਾਰ ਕੀਤਾ ਕਿ ਮੈਂ ਗੁਰੂ ਹਾਂ, ਗੁਰੂ ਅਰਜਨ ਸਾਹਿਬ ਮਹਾਰਾਜ ਦੇ ਘਰ ਦੀ ਨਾਕਾਬੰਦੀ ਕਰਵਾਈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਖਤਮ ਕਰਨ ਵਾਸਤੇ ਉਹਨਾਂ ਦੇ ਉੱਪਰ ਹਮਲੇ ਕੀਤੇ, ਕਦੇ ਸੁਲਹੀ ਖਾਨ ਨੂੰ ਚੜ੍ਹਾ ਕੇ ਲਿਆਇਆ, ਕਦੇ ਸੁਬਹੀ ਖਾਨ ਨੂੰ ਚੜ੍ਹਾ ਕੇ ਲਿਆਇਆ। ਤਾਂ ਬਾਬੇ ਪ੍ਰਿਥੀ ਚੰਦ ਦੀ ਵਿਰੋਧਤਾ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਦਾ ਕਾਰਨ ਬਣਦੀ ਹੈ।
ਤਾਂ ਫਿਰ ਇੱਕ ਹੋਰ ਕਾਰਨ ਸੀ, ਜਦੋਂ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਲਿਖਵਾ ਰਹੇ ਸੀ, ਉਸ ਵੇਲੇ ਚਾਰ ਭਗਤ ਜਿਹੜੇ ਸਨ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਉਂਦੇ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਹਿੰਦੇ ਆ ਕਿ ਇਹ ਸਾਡੇ ਵਾਲੀ ਬਾਣੀ ਵੀ ਆਪਣੇ ਗ੍ਰੰਥ ਵਿੱਚ ਲਿਖ ਦਿਓ। ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਵੀ ਤੁਹਾਡੀ ਬਾਣੀ ਵੀ ਲਿਖ ਦਿਆਂਗੇ, ਪਰ ਸ਼ਰਤ ਹੈ ਜੇ ਤੁਹਾਡੀ ਵਿਚਾਰਧਾਰਾ ਸਾਡੀ ਇਸ ਬਾਣੀ ਦੀ ਵਿਚਾਰਧਾਰਾ ਨਾਲ ਮੇਲ ਖਾਂਦੀ ਹੋਈ ਤਾਂ ਲਿਖਾਂਗੇ। ਤਾਂ ਉਸ ਵੇਲੇ ਕਾਹਨਾ, ਛੱਜੂ, ਪੀਲੂ, ਸ਼ਾਹ ਹੁਸੈਨ, ਉਹ ਜਿਹੜੇ ਚਾਰ ਭਗਤ ਸਨ, ਉਹਨਾਂ ਦੀ ਵਿਚਾਰਧਾਰਾ ਬਾਣੀ ਦੇ ਬਰਾਬਰ ਨਹੀਂ ਸੀ, ਉਹ ਬਿਲਕੁਲ ਵੱਖਰੀ ਸੀ, ਗੁਰਬਾਣੀ ਦੇ ਵਿਰੋਧ ਵਿੱਚ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਜਿਹੜਾ ਹੈ ਉਹਨਾਂ ਦੀ ਉਹ ਕਵਿਤਾ ਜਿਹੜੀ ਹੈ ਉਹ ਬਾਣੀ ਵਿੱਚ ਸ਼ਾਮਲ ਨਹੀਂ ਕੀਤੀ, ਜਿਹਦੇ ਕਰਕੇ ਇਹਨਾਂ ਭਗਤਾਂ ਨੇ ਵੀ ਗੁਰੂ ਸਾਹਿਬ ਦੀ ਵਿਰੋਧਤਾ ਕੀਤੀ। ਔਰ ਇਹਨਾਂ ਦੇ ਵਿੱਚੋਂ ਜਿਹੜਾ ਕਾਹਨਾ ਸੀ ਉਹ ਚੰਦੂ ਦਾ ਚਚੇਰਾ ਭਰਾ ਸੀ, ਔਰ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਜਦੋਂ ਜਾਣ ਲੱਗਾ ਤੇ ਧਮਕੀ ਵੀ ਦੇ ਕੇ ਗਿਆ ਵੀ ਵੇਖ ਲਵਾਂਗੇ। ਮਹਾਰਾਜ ਕਹਿੰਦੇ ਕੋਈ ਨਹੀਂ, ਜਦੋਂ ਵੇਖੇਗਾ ਫਿਰ ਵੇਖੀ ਜਾਏਗੀ। ਉਹ ਜਦੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਤੁਰਿਆ, ਰਸਤੇ ਦੇ ਵਿੱਚ ਘੋੜੀ ਡਰ ਗਈ, ਉਹ ਡਿੱਗ ਗਿਆ, ਪੈਰ ਉਹਦਾ ਰਕਾਬ 'ਚ ਫਸ ਗਿਆ ਔਰ ਘੜੀਸ ਘੜੀਸ ਕੇ ਰਸਤੇ ਦੇ ਵਿੱਚ ਉਹਦੀ ਜਿਹੜੀ ਮੌਤ ਹੋ ਜਾਂਦੀ ਹੈ। ਤਾਂ ਜਿਹੜੇ ਬਾਕੀ ਭਗਤ ਸਨ ਉਹਨਾਂ ਨੇ ਵੀ ਗੁਰੂ ਸਾਹਿਬ ਦੀ ਫਿਰ ਜਿਹੜੀ ਉਹ ਵਿਰੋਧਤਾ ਸਮੇਂ-ਸਮੇਂ ਦੇ ਉੱਪਰ ਕੀਤੀ ਸੀ। ਤਾਂ ਫਿਰ ਇੱਕ ਅਗਲਾ ਕਾਰਨ ਸੀ, ਉਹ ਕਾਰਨ ਸੀ ਚੰਦੂ। ਭਾਵੇਂ ਕਿ ਜਿਹੜੀ ਇਹ ਇੱਕ ਰਵਾਇਤ ਹੈ ਸਿੱਖੀ ਦੀ, ਇੱਕ ਪਰੰਪਰਾ ਹੈ ਕਿ ਚੰਦੂ ਨੇ ਜਿਹੜਾ ਸੀ ਉਹ ਆਪਣੀ ਬੱਚੀ ਦਾ ਰਿਸ਼ਤਾ ਭੇਜਿਆ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਉਹ ਰਿਸ਼ਤਾ ਜਿਹੜਾ ਪ੍ਰਵਾਨ ਨਾ ਕੀਤਾ, ਕਿਉਂਕਿ ਚੰਦੂ ਹੰਕਾਰੀ ਸੀ। ਤਾਂ ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ। ਭਾਵੇਂ ਕਿ ਚੰਦੂ ਕੋਈ ਬਹੁਤਾ ਵੱਡਾ ਕੋਈ ਸਰਕਾਰੀ ਅਹਿਲਕਾਰ ਨਹੀਂ ਸੀ ਹੈਗਾ, ਕਿਉਂਕਿ ਜਹਾਂਗੀਰ ਦੇ ਉਹਦੀ ਜਿਹੜੀ ਆਪਣੀ ਲਿਖਤ ਤੁਜ਼ਕੇ ਜਹਾਂਗੀਰੀ ਵਿੱਚ ਚੰਦੂ ਦਾ ਕੋਈ ਜ਼ਿਕਰ ਨਹੀਂ। ਫਾਰਸੀ ਦੇ ਜਿੰਨੇ ਸਰੋਤ ਹੈ ਡਾਕਟਰ ਗੰਡਾ ਸਿੰਘ ਅਨੁਸਾਰ ਉਹਨਾਂ ਦੇ ਵਿੱਚ ਚੰਦੂ ਦਾ ਕੋਈ ਜ਼ਿਕਰ ਨਹੀਂ। ਪਰ ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਆ ਕਿ ਉਹ ਕਲਾਨੌਰ ਦੇ ਨੇੜੇ ਰੋਹੇਲੇ ਪਿੰਡ ਦਾ ਰਹਿਣ ਵਾਲਾ ਇੱਕ ਸਰਕਾਰੀ ਛੋਟਾ-ਮੋਟਾ ਅਹਿਲਕਾਰ ਜ਼ਰੂਰ ਸੀ। ਹਾਂ, ਇਹ ਵੀ ਠੀਕ ਹੈ ਕਿ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਸੀ ਉਦੋਂ ਚੰਦੂ ਦੇ ਹਵਾਲੇ ਕਰ ਦਿੱਤਾ ਗਿਆ ਸੀ। ਤਾਂ ਇੱਕ ਕਾਰਨਾਂ ਦੇ ਵਿੱਚ ਕਾਰਨ ਚੰਦੂ ਵੀ ਹੈਗਾ ਸੀ, ਜਿਹਦੇ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ। ਫਿਰ ਇੱਕ ਵੱਡਾ ਕਾਰਨ ਸੀ, ਉਹ ਕਾਰਨ ਸੀ ਸਖੀ ਸਰਵਰੀਏ ਲੋਕ। ਸਖੀ ਸਰਵਰੀਏ ਜਿਹੜੇ ਉਹਨਾਂ ਨੂੰ ਲੰਗਾਏ ਵਾਲਾ ਪੀਰ ਵੀ ਕਿਹਾ ਜਾਂਦਾ ਹੈ, ਸਖੀ ਸਰਵਰੀਏ ਕਿਹਾ ਜਾਂਦਾ ਹੈ। ਇਹਨਾਂ ਨੇ ਥਾਂ ਥਾਂ ਦੇ ਉੱਪਰ ਜਿਹੜੇ ਹਰੇ ਰੰਗ ਦੀਆਂ ਜਗ੍ਹਾ ਬਣਾਈਆਂ ਹੋਈਆਂ ਸੀ ਔਰ ਵੀਰਵਾਰ ਵਾਲੇ ਦਿਨ ਉੱਥੇ ਜਾ ਕੇ ਉਹ ਦੇਗ ਚੜਾਉਂਦੇ ਆ, ਅਖਰੋਟ ਚੜਾਉਂਦੇ ਆ, ਉੱਥੇ ਜਾ ਕੇ ਤੇਲ ਪਾਉਂਦੇ ਆ। ਤਾਂ ਇਹ ਜਿਹੜੇ ਸਖੀ ਸਰਵਰੀਏ ਸਨ, ਇਹਨਾਂ ਨੇ ਆਣ ਕੇ ਪੰਜਾਬ ਦੇ ਵਿੱਚ ਪੈਰ ਰੱਖਿਆ। ਇਹਨਾਂ ਨੇ ਆਪਣਾ ਜਿਹੜਾ ਸੀ ਸਖੀ ਸਰਵਰ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ। ਇਹਨਾਂ ਦੀ ਇੱਕ ਜਿਹੜੀ ਸਭ ਤੋਂ ਵੱਡੀ ਜਗ੍ਹਾ ਸੀ, ਉਹ ਜਗ੍ਹਾ ਤਰਨਤਾਰਨ ਸਾਹਿਬ ਦੇ ਨੇੜੇ, ਜਿਹਨੂੰ ਆਪਾਂ ਸ਼ੇਖ ਫਤਿਹ ਵਾਲੀ ਜਗ੍ਹਾ ਕਹਿੰਦੇ ਆ। ਜਦੋਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤਰਨ ਤਾਰਨ ਸਾਹਿਬ ਦਾ ਨਵਾਂ ਨਗਰ ਵਸਾਇਆ ਤੇ ਉਦੋਂ ਸਭ ਤੋਂ ਵੱਧ ਤਕਲੀਫ ਜਿਹੜੀ ਹੈ ਉਹ ਸ਼ੇਖ ਫਤਿਹ ਵਾਲੇ ਇਸ ਜਗ੍ਹਾ ਦੇ ਜਿਹੜੇ ਉਸ ਵੇਲੇ ਪ੍ਰਬੰਧਕ ਸੀ ਉਹਨਾਂ ਨੂੰ ਹੋਈ। ਉਹਨਾਂ ਨੇ ਵੇਖਿਆ ਕਿ ਜੇਕਰ ਗੁਰੂ ਨਾਨਕ ਸਾਹਿਬ ਦਾ ਘਰ ਇੱਦਾਂ ਹੀ ਸਿੱਖੀ ਦਾ ਪ੍ਰਚਾਰ ਕਰਦਾ ਗਿਆ ਤਾਂ ਸਾਡੀ ਦੁਕਾਨਦਾਰੀ ਜਿਹੜੀ ਉਹ ਬੰਦ ਹੋ ਜਾਵੇਗੀ। ਤਾਂ ਫਿਰ ਉਸ ਵੇਲੇ ਦੇ ਨਾਲ ਉਹਨਾਂ ਨੇ ਹਾਕਮ ਨੂੰ ਕਿਹਾ ਜਾ ਕੇ, ਤੇ ਹਾਕਮ ਅਮੀਨ ਖਾਨ ਜਿਹੜਾ ਸੀ ਉਹ ਤਰਨ ਤਾਰਨ ਸਾਹਿਬ ਸਰੋਵਰ ਦੀਆਂ ਇੱਟਾਂ ਵੀ ਚੁੱਕ ਕੇ ਲੈ ਗਿਆ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸਿੱਖਾਂ ਨੇ ਕਿਹਾ ਵੀ ਹਾਕਮ ਜਿਹੜਾ ਏ ਉਹ ਇੱਟਾਂ ਚੁੱਕ ਕੇ ਲੈ ਗਿਆ, ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤੁਸੀਂ ਸ਼ਾਂਤ ਰਹੋ, ਕੋਈ ਗੱਲ ਨਹੀਂ। ਬਾਅਦ ਵਿੱਚ ਜਦੋਂ ਸਤਾਰਾਂ ਸੌ ਪੈਂਹਠ ਤੋਂ ਬਾਅਦ ਪੰਜਾਬ ਦੇ ਵਿੱਚ ਸਿੱਖਾਂ ਦਾ ਰਾਜ ਆਉਂਦਾ ਏ ਔਰ ਉਸ ਵੇਲੇ ਦੇ ਨਾਲ ਸਿੱਖ ਸਰਦਾਰਾਂ ਨੇ ਉਹਦੀ ਹਵੇਲੀ ਨੂੰ ਉਧੇੜ ਕੇ ਦੁਬਾਰਾ ਇੱਟਾਂ ਲਿਆ ਕੇ ਤਰਨ ਤਾਰਨ ਸਾਹਿਬ ਪਰਿਕਰਮਾ ਦੇ ਵਿੱਚ ਲਾਈਆਂ ਸੀ। ਤਾਂ ਸਖੀ ਸਰਵਰੀਏ ਜਿਹੜੇ ਸਨ ਉਹ ਸਿੱਖੀ ਦੇ ਬਹੁਤ ਜ਼ਿਆਦਾ ਵਿਰੋਧੀ ਬਣੇ ਹੋਏ ਸਨ ਔਰ ਜਿਹੜੇ ਸਖੀ ਸਰਵਰਾਂ ਨੂੰ ਮੰਨਣ ਵਾਲੇ ਪ੍ਰਚਾਰਕ ਸੀ ਉਹਨਾਂ ਦੇ, ਜਿਵੇਂ ਕਿ ਦੁਆਬੇ ਇਲਾਕੇ ਦਾ ਭਾਈ ਮੰਝ ਜੀ, ਉਹ ਸਿੱਖ ਬਣ ਗਏ। ਮਾਲਵੇ ਇਲਾਕੇ ਦੇ ਵਿੱਚ ਜਿਹੜਾ ਸੀ ਉਹ ਉਸ ਵੇਲੇ ਦੇ ਨਾਲ ਭਾਈ ਬਹਿਲੋ ਜੀ, ਉਹ ਵੀ ਸਿੱਖ ਬਣ ਗਏ। ਮਾਝੇ ਇਲਾਕੇ ਦੇ ਵਿੱਚ ਭਾਈ ਲੰਗਾਹ ਜੀ ਸਿੱਖ ਬਣ ਗਏ। ਤਾਂ ਉਹਨਾਂ ਦੇ ਜਿਹੜੇ ਪ੍ਰਚਾਰਕ ਸੀ ਉਹ ਸਿੱਖ ਬਣਦੇ ਜਾ ਰਹੇ ਸੀ। ਇਸੇ ਕਰਕੇ ਸਖੀ ਸਰਵਰੀਏ ਲੋਕ ਜਿਹੜੇ ਸਨ ਉਹ ਸਿੱਖੀ ਦੀ ਵਿਰੋਧਤਾ ਕਰ ਰਹੇ ਸੀ। ਔਰ ਇਸ ਤੋਂ ਬਾਅਦ ਜਿਹੜੇ ਸੀ ਉਹ ਬ੍ਰਾਹਮਣ ਲੋਕ, ਜਿਹੜੇ ਬ੍ਰਾਹਮਣ ਆਪਣੇ ਆਪ ਨੂੰ ਉੱਚ ਜਾਤੀਏ ਅਖਵਾਉਂਦੇ ਸੀ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਅੰਦਰ ਜਦੋਂ ਸਾਰਿਆਂ ਨੂੰ ਬਰਾਬਰ ਪੰਗਤ ਵਿੱਚ ਬਿਠਾ ਕੇ ਪ੍ਰਸ਼ਾਦਾ ਛਕਾਉਣਾ ਆਰੰਭ ਕਰ ਦਿੱਤਾ ਗਿਆ, ਉਹਨਾਂ ਨੂੰ ਇਸ ਗੱਲ ਤੋਂ ਬੜੀ ਤਕਲੀਫ ਹੋਈ ਕਿ ਗੁਰੂ ਨਾਨਕ ਸਾਹਿਬ ਦੇ ਘਰ ਅੰਦਰ ਬਰਾਬਰਤਾ ਦਿੱਤੀ ਗਈ ਹੈ, ਸਾਡਾ ਜਿਹੜਾ ਉੱਚ ਪੁਣਾ ਹੈ ਉਹ ਖਤਮ ਹੋ ਗਿਆ। ਇਸੇ ਕਰਕੇ ਉਹਨਾਂ ਬ੍ਰਾਹਮਣ ਲੋਕਾਂ ਨੇ ਪਹਿਲਾਂ ਵੀ ਅਕਬਰ ਨੂੰ ਗੁਰੂ ਅਮਰਦਾਸ ਮਹਾਰਾਜ ਦੇ ਖਿਲਾਫ ਸ਼ਿਕਾਇਤ ਲਾਈ, ਫਿਰ ਪੰਦਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਖਿਲਾਫ ਸ਼ਿਕਾਇਤ ਲਾਈ। ਪਰ ਅਕਬਰ ਜਿਹੜਾ ਸੀ ਉਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਸਿੱਖੀ ਨੂੰ ਜਿਹੜਾ ਉਹ ਜਾਣ ਚੁੱਕਾ ਸੀ। ਉਹਨੇ ਜਿਹੜਾ ਸੀ ਕੋਈ ਵੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਤਾਂ ਜਿਹੜੇ ਜਾਤ ਅਭਿਮਾਨੀ ਬ੍ਰਾਹਮਣ ਲੋਕ ਸਨ ਉਹ ਵੀ ਗੁਰੂ ਘਰ ਦੀ ਵਿਰੋਧਤਾ ਕਰਦੇ ਆ ਰਹੇ ਸੀ। ਔਰ ਫਿਰ ਅਕਬਰ ਦੇ ਦਰਬਾਰ ਦੇ ਵਿੱਚ ਇੱਕ ਮਹੇਸ਼ ਦਾਸ, ਜਿਹਨੂੰ ਆਪਾਂ ਬੀਰਬਲ ਕਹਿੰਦੇ ਹਾਂ, ਜਿਹੜਾ ਅਕਬਰ ਦੇ ਦਾਜ ਵਿੱਚ ਆਇਆ ਸੀ, ਉਹ ਬੀਰਬਲ ਜਿਹੜਾ ਸੀ ਸਮੇਂ-ਸਮੇਂ ਦੇ ਉੱਪਰ ਅਕਬਰ ਦੇ ਕੰਨ ਭਰਦਾ ਸੀ, ਪਰ ਅਕਬਰ ਜਿਹੜਾ ਸੀ ਉਹ ਕਿਸੇ ਦੀ ਕੋਈ ਵੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਸੀ। ਫਿਰ ਇੱਥੋਂ ਤੱਕ ਕਿ ਅਕਬਰ ਆਪ ਵੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਚੜ੍ਹਾਈ ਕਰਕੇ ਆਇਆ। ਉਹਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਿਹਾ ਵੀ ਟੈਕਸ ਦਿਓ। ਸਤਿਗੁਰੂ ਕਹਿੰਦੇ ਟੈਕਸ ਕਾਹਦਾ? ਕਹਿੰਦਾ ਵੀ ਤੁਹਾਡੇ ਕੋਲ ਸੰਗਤ ਆਉਂਦੀ ਹੈ, ਪੈਸਾ ਆਉਂਦਾ ਹੈ ਤੇ ਉਹ ਪੈਸੇ ਪੈਸੇ ਦੇ ਵਿੱਚੋਂ ਟੈਕਸ ਦਿਓ। ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਸੰਗਤ ਦੀ ਦਸਵੰਧ ਦੀ ਭੇਟਾ ਏ, ਇਹਦੇ ਵਿੱਚੋਂ ਟੈਕਸ ਨਹੀਂ ਦਿੱਤਾ ਜਾ ਸਕਦਾ। ਤਾਂ ਉਸ ਵੇਲੇ ਦੇ ਨਾਲ ਮਗਰੋਂ ਉਹਨੂੰ ਹੁਕਮ ਆਉਂਦਾ ਹੈ ਕਿ ਅੱਗੇ ਜਾ ਕੇ ਤੂੰ ਛੇਤੀ ਕਰ ਬਗਾਵਤ ਨੂੰ ਦਬਾਉਣਾ ਹੈ। ਜਦੋਂ ਬੀਰਬਲ ਅੱਗੇ ਨੂੰ ਤੁਰਨ ਲੱਗਾ ਤੇ ਕਹਿੰਦਾ ਜਦੋਂ ਮੈਂ ਵਾਪਸ ਆਇਆ ਫਿਰ ਵੇਖ ਲਵਾਂਗੇ। ਮਹਾਰਾਜ ਕਹਿੰਦੇ ਜਦੋਂ ਆਏਗਾ ਫਿਰ ਵੇਖੀ ਜਾਏਗੀ। ਪਰ ਬੀਰਬਲ ਉਸੇ ਜੰਗ ਦੇ ਵਿੱਚ ਮਾਰਿਆ ਜਾਂਦਾ, ਵਾਪਸ ਨਹੀਂ ਆ ਸਕਿਆ। ਜਿਹੜੇ ਲੋਕ ਛਲ ਕਪਟ ਧੋਖਾ ਕਰਨਾ ਜਾਣਦੇ ਹੋਣ ਉਹ ਜੰਗ ਦੇ ਮੈਦਾਨ ਵਿੱਚ ਲੜ ਕਿਵੇਂ ਸਕਦੇ ਸੀ? ਇਸੇ ਕਰਕੇ ਬੀਰਬਲ ਉੱਥੇ ਮਾਰਿਆ ਗਿਆ ਤੇ ਉਹ ਵਾਪਸ ਨਹੀਂ ਆ ਸਕਿਆ। ਪਰ ਇਹ ਜਿਹੜੇ ਬ੍ਰਾਹਮਣ ਜਾਤ ਅਭਿਮਾਨੀ ਲੋਕ ਸਨ, ਇਹਨਾਂ ਨੇ ਵੀ ਸਿੱਖੀ ਦੀ ਬਹੁਤ ਜ਼ਿਆਦਾ ਵਿਰੋਧਤਾ ਕੀਤੀ ਸੀ। ਔਰ ਫਿਰ ਸਭ ਤੋਂ ਵੱਡਾ ਜਿਹੜਾ ਕਾਰਨ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਦਾ, ਉਹ ਕਾਰਨ ਸੀ ਨਕਸ਼ਬੰਦੀ ਲੋਕ।
ਅਕਬਰ ਦੇ ਅਖੀਰਲੇ ਸਮੇਂ ਦੇ ਦੌਰਾਨ ਸ਼ੇਖ ਬਾਕੀ ਬਿੱਲਾ ਜਿਹੜਾ ਉਹ ਭਾਰਤ ਦੇ ਵਿੱਚ ਆਉਂਦਾ ਹੈ। ਉਹਨੇ ਆਣ ਕੇ ਇਸ ਨਕਸ਼ਬੰਦੀ ਜਿਹੜੀ ਆਪਣੀ ਜਥੇਬੰਦੀ ਸੀ ਉਹਦੀ ਭਾਰਤ ਦੇ ਵਿੱਚ ਸਥਾਪਨਾ ਕੀਤੀ। ਉਹਨੇ ਪੰਜ ਛੇ ਸਾਲ ਦੇ ਕਰੀਬ ਜਿਹੜਾ ਸੀ ਭਾਰਤ ਦੇ ਵਿੱਚ ਆਪਣਾ ਪ੍ਰਚਾਰ ਕੀਤਾ ਔਰ ਇਹ ਜਤਾਉਣ ਦਾ ਯਤਨ ਕੀਤਾ ਕਿ ਆਪਾਂ ਸਾਰੇ ਭਾਰਤ ਨੂੰ ਜਿਹੜਾ ਏ ਉਹ ਇਸਲਾਮ ਦੇ ਦਾਇਰੇ ਵਿੱਚ ਲੈ ਕੇ ਆਉਣਾ ਹੈ। ਤਾਂ ਫਿਰ ਇਹਦਾ ਇੱਕ ਚੇਲਾ ਹੋਇਆ, ਉਹ ਚੇਲੇ ਦਾ ਨਾਂ ਸੀ ਸ਼ੇਖ ਅਹਿਮਦ ਸਰਹੱਦੀ। ਸਰਹੰਦ ਦੇ ਵਿੱਚ ਉਹਦਾ ਡੇਰਾ ਹੋਣ ਕਰਕੇ ਉਹਨੂੰ ਸਰਹੱਦੀ ਕਿਹਾ ਜਾਂਦਾ ਹੈ। ਸ਼ੇਖ ਅਹਿਮਦ ਸਰਹੱਦੀ ਜਿਹੜਾ ਹੈ ਉਹ ਫਿਰ ਜਦੋਂ ਸ਼ੇਖ ਬਾਕੀ ਬਿੱਲਾ ਨੂੰ ਮਿਲਦਾ ਹੈ ਉਹਦਾ ਚੇਲਾ ਬਣ ਜਾਂਦਾ ਹੈ। ਫਿਰ ਉਹਦੇ ਮਰਨ ਤੋਂ ਬਾਅਦ ਸ਼ੇਖ ਅਹਿਮਦ ਸਰਹੱਦੀ ਨੇ ਜਿਹੜਾ ਇਸਲਾਮ ਦਾ ਪ੍ਰਚਾਰ ਕੀਤਾ ਔਰ ਫਿਰ ਇਹਦਾ ਇੱਕ ਚੇਲਾ ਸ਼ੇਖ ਫਰੀਦ ਬੁਖਾਰੀ ਜਿਹੜਾ ਬਾਅਦ ਵਿੱਚ ਮੁਰਤਜ਼ਾ ਖਾਂ ਬਣਦਾ ਹੈ। ਉਹ ਜਿਹੜਾ ਮੁਰਤਜ਼ਾ ਖਾਂ ਸਰਕਾਰੀ ਅਹਿਲਕਾਰ ਸੀ, ਉਹ ਅਕਬਰ ਦੇ ਦਰਬਾਰ ਵਿੱਚ ਤੇ ਬਾਅਦ ਵਿੱਚ ਜਹਾਂਗੀਰ ਦੇ ਬਹੁਤ ਜ਼ਿਆਦਾ ਨੇੜੇ ਸੀ। ਸ਼ੇਖ ਅਹਿਮਦ ਸਰਹੱਦੀ ਬਾਰ-ਬਾਰ ਮੁਰਤਜ਼ਾ ਖਾਨ ਨੂੰ ਚਿੱਠੀਆਂ ਲਿਖਦਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਹੀ ਸਾਡੇ ਵਾਸਤੇ ਰੁਕਾਵਟ ਹੈ, ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ। ਤਾਂ ਸ਼ੇਖ ਅਹਿਮਦ ਸਰਹੱਦੀ ਸਭ ਤੋਂ ਵੱਡਾ ਕਾਰਨ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦਾ। ਇੱਦਾਂ ਕਰਕੇ ਇਹ ਅੱਠ ਕਾਰਨ ਹੈ ਜਿਹੜੇ ਅੱਠਾਂ ਕਾਰਨਾਂ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ। ਤਾਂ ਫਿਰ ਕਿਹੜਾ ਤਤਕਾਲੀ ਕਾਰਨ ਬਣਦਾ ਹੈ ਜਿਹਦੇ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦ ਹੋ ਜਾਂਦੇ, ਉਹ ਆਪਾਂ ਅਗਲੇਰੀ ਵੀਡੀਓ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।